ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GHG ਅਕੈਡਮੀ ਖੰਡੂਰ ਵੱਲੋਂ ਪਿਛਲੇ ਦਿਨੀ ਸੈਂਟਰ ਸਹੌਲੀ ਅਤੇ ਜਲਾਲਦੀਵਾਲ ਵਿਖੇ "ਮੇਰੀ ਸਿੱਖੀ ਮੇਰੀ ਪਹਿਚਾਣ" ਤਹਿਤ ਗੁਰਮਤਿ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ GHG ਅਕੈਡਮੀ ਦੀ ਸਾਰੀ ਟੀਮ ਵੱਲੋਂ ਬਹੁਤ ਹੀ ਪਰਪੱਕ ਤਰੀਕੇ ਨਾਲ ਇਹ ਗੁਰਮਤਿ ਮੁਕਾਬਲੇ ਕਰਵਾਏ ਗਏ ਅਤੇ ਉਹਨਾਂ ਦਾ ਰਿਜ਼ਲਟ ਉਸੇ ਦਿਨ ਅਨਾਉਂਸ ਕੀਤਾ ਗਿਆ ਅਤੇ ਬੱਚਿਆਂ ਨੂੰ ਟਰਾਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ।
ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ।
ਅਸੀਸਾ ਹਮ ਬੈਠੇ ਤੁਮ ਦੇਹੋ ਅਸੀਸਾ, ਤੁਮ ਦੇਹੋ ਅਸੀਸਾ, ਤੁਮ ਦੇਹੋ ਅਸੀਸਾ। ਦਿੱਤਾ ਨਹੀਂ ਹੈ। ਪਰਮੇਸ਼ਰ ਸਤਿਗੁਰ ਆਪੈ ਕਰਣੈ ਹਾਰਾ, ਆਪੈ ਕਰਣੈ ਹਾਰਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ GHG ਅਕੈਡਮੀ ਖੰਡੂਰ ਸਕੂਲ ਦੇ ਵਿਦਿਆਰਥੀ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ। ਹੋ ਸੁਣ ਲੋ ਉਸ ਸਮੇਂ ਦੀਆਂ ਵਾਰਾਂ, ਜਦ ਸੀ ਬਦਲੇ ਰੰਗ ਬਹਾਰਾਂ। ਹੋ ਸੁਣ ਲੋ ਉਸ ਸਮੇਂ ਦੀਆਂ ਵਾਰਾਂ, ਜਦ ਸੀ ਬਦਲੇ ਰੰਗ ਬਹਾਰਾਂ। ਛੇਵੇਂ ਗੁਰੂ ਨੇ ਦੋ ਤਲਵਾਰਾਂ ਪਾਈਆਂ ਅਣਖ ਜਗਾਵਣ ਲਈ।
ਛੇਵੇਂ ਗੁਰੂ ਨੇ ਦੋ ਤਲਵਾਰਾਂ ਪਾਈਆਂ ਅਣਖ ਜਗਾਵਣ ਲਈ।
ਸੋ ਪਹਿਲੇ ਨੰਬਰ ਤੇ ਜਿਹੜਾ ਬੱਚਾ ਆਇਆ, ਨਵਜੋਤ ਕੌਰ ਸੁਪੁੱਤਰੀ ਕੋਮਲ ਸਿੰਘ। ਨਵਜੋਤ ਕੌਰ ਸੁਪੁੱਤਰੀ ਕੋਮਲ ਸਿੰਘ, ਪਿੰਡ ਦਾ ਨਾਂ ਤਾਂ ਨਹੀਂ ਲਿਖਿਆ। ਪਹਿਲਾ ਗਰੁੱਪ। ਸੋ ਪਹਿਲੇ ਨੰਬਰ ਤੇ ਜਿਹੜੀ ਬੱਚੀ ਆਈ ਹੈ, ਨਵਜੋਤ ਕੌਰ ਸੁਪੁੱਤਰੀ ਕੋਮਲ ਸਿੰਘ, ਅੱਬੂਵਾਲ ਤੋਂ। ਸੋ ਅਗਲਾ ਬੱਚਾ ਅਮਨਪ੍ਰੀਤ ਕੌਰ ਸੁਪੁੱਤਰੀ ਜਸਵੰਤ ਸਿੰਘ ਸਹੌਲੀ ਤੋਂ। ਸੋ ਵਧਾਈਆਂ ਦੇ ਪਾਤਰ ਨੇ, ਪਿੰਡ ਦਾ ਮਾਣ ਰੱਖਿਆ ਬੱਚੀ ਨੇ। ਪਹਿਲੇ ਦੂਜੇ ਨੰਬਰ ਤੇ ਬੱਚੀ ਆਈ ਹੈ। ਸੋ ਇਹ ਬੱਚੇ ਸਾਂਭਣੇ ਚਾਹੀਦੇ ਪ੍ਰਬੰਧਕਾਂ ਨੂੰ, ਸੰਗਤਾਂ ਨੂੰ, ਜੇ ਵੀ ਇਹਨਾਂ ਨੂੰ ਲੋੜ ਪੈਂਦੀ ਹੈ, ਬੱਚੇ ਹਰੇਕ ਨੂੰ ਸਾਂਭੋ ਭਾਈ, ਤਾਂ ਹੀ ਅਸੀਂ ਆਪਣੇ ਨਗਰ ਦਾ, ਆਪਣੇ ਪਰਿਵਾਰ ਦਾ ਨਾਂ ਕੱਢ ਸਕਦੇ ਹਾਂ।
ਬੋਲੇ ਸੋ ਨਿਹਾਲ।
ਅਮਨਪ੍ਰੀਤ ਕੌਰ ਸੁਪੁੱਤਰੀ ਜਸਵੰਤ ਸਿੰਘ ਸਹੌਲੀ, ਗੁਰਦਿੱਤ ਸਿੰਘ ਸੁਪੁੱਤਰ ਜਸਵਿੰਦਰ ਸਿੰਘ, ਗੁਰਦਿੱਤ ਸਿੰਘ ਸੁਪੁੱਤਰ ਜਸਵਿੰਦਰ ਸਿੰਘ। ਇਹ ਕਿੱਥੋਂ ਪੁੱਤਰ ਆ?
ਇਹ ਆਪਣੇ ਬੇਟੇ ਜੀ ਵੱਡਾ।
ਇਹ ਭਾਈ ਸਾਹਿਬ ਦਾ ਬੇਟਾ ਜੀ। ਸੋ ਭਾਈ ਸਾਹਿਬ ਨੂੰ ਵਧਾਈਆਂ ਜਿਨ੍ਹਾਂ ਦਾ ਬੱਚਾ ਤੀਜੇ ਨੰਬਰ ਤੇ ਆਇਆ ਹੈ।
ਬੋਲੇ ਸੋ ਨਿਹਾਲ।
ਸੋ ਭਾਈ ਸਾਹਿਬ ਨੂੰ ਬੇਨਤੀ, ਅਮਨਪ੍ਰੀਤ ਕੌਰ ਸੁਪੁੱਤਰੀ ਕੁਲਦੀਪ ਸਿੰਘ ਘੁੰਗਰਾਣਾ, ਚੌਥੇ ਨੰਬਰ ਤੇ ਘੁੰਗਰਾਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਗਜੀਤ ਸਿੰਘ ਸੁਪੁੱਤਰ ਬਰੀਕ ਸਿੰਘ ਜਮਾਲਪੁਰ, ਕਾਸੀਆਂ ਭਾਮੀਆਂ ਜਮਾਲਪੁਰ, ਇੱਧਰ ਨੂੰ।
ਬੋਲੇ ਸੋ ਨਿਹਾਲ।
ਸਾਡੇ ਹੱਥ ਨੇ, ਸਾਡੇ ਸਾਰੇ ਅੰਗ ਸਹੀ ਨੇ। ਸੋ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੀਰ ਤਿੰਨਾਂ ਨੂੰ, ਭਾਈ ਧਿਆਨ ਸਿੰਘ ਜੀ, ਭਾਈ ਸਰਜੀਤ ਸਿੰਘ ਜੀ, ਅਕੈਡਮੀ ਦੇ ਜੋ ਇੰਚਾਰਜ ਨੇ ਪ੍ਰਬੰਧਕ, ਉਹਨਾਂ ਨੇ ਦੇ ਪ੍ਰਧਾਨ ਸਾਹਿਬ ਸਰਦਾਰ
ਹਰਜੀਤ ਸਿੰਘ, ਲੈਕਚਰ ਹਰਜੀਤ ਸਿੰਘ,
ਲੈਕਚਰ ਹਰਜੀਤ ਸਿੰਘ ਜੀ, ਗੁਰੂ ਘਰ ਦੇ ਪ੍ਰਧਾਨ ਸਾਹਿਬ, ਤਿੰਨਾਂ ਦਾ ਮਾਣ ਸਤਿਕਾਰ ਕੀਤਾ ਗਿਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ GHG ਅਕੈਡਮੀ ਜਗਰਾਉਂ ਦੇ ਪ੍ਰਬੰਧਕ ਸਾਹਿਬਾਨ ਤੇ GHG ਅਕੈਡਮੀ ਖੰਡੂਰ ਦੇ ਪ੍ਰਬੰਧਕ ਸਾਹਿਬਾਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ ਤੇ ਵੀਰਾਂ ਨੂੰ, ਸਰਦਾਰ ਗੁਰਮੇਲ ਸਿੰਘ ਮੱਲੀ ਤੇ ਸਰਦਾਰ ਬਲਜੀਤ ਸਿੰਘ ਮੱਲੀ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਤੇ ਗੁਰੂ ਘਰ ਦੇ ਨਾਲ ਇਸ ਤਰ੍ਹਾਂ ਜੋੜੀ ਰੱਖੇ ਤੇ ਅੱਗੇ ਵਾਸਤੇ ਵੀ ਉਹ ਬੱਚਿਆਂ ਨੂੰ ਇਸ ਤਰ੍ਹਾਂ ਜਿਹੜੇ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਵਿੱਚੋਂ ਇਨਾਮ ਵੰਡਦੇ ਰਹਿਣ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਰਹਿਣ ਤੇ ਬੱਚਿਆਂ ਨੂੰ ਇਸ ਸਿੱਖੀ ਵਾਲੇ ਪਾਸੇ ਜੋ ਉਹਨਾਂ ਨੇ ਕਦਮ ਪੁੱਟਿਆ, ਬਹੁਤ ਹੀ ਉਹਨਾਂ ਦਾ ਸ਼ਲਾਘਾਯੋਗ ਕਦਮ ਆ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੋਹਾਲੀ ਵਿਖੇ GHG ਅਕੈਡਮੀ ਦੇ ਬਾਰੇ ਸਾਨੂੰ ਸਾਡੇ ਰਿਸ਼ਤੇਦਾਰ ਸਰਦਾਰ ਜਸਵਿੰਦਰ ਸਿੰਘ ਜੀ ਕੋਲੋਂ ਪਤਾ ਚੱਲਿਆ। ਨੂੰ ਗੁਰਬਾਣੀ ਦੇ ਨਾਲ ਜੋੜਨ ਲਈ ਇਹ ਪ੍ਰੀਖਿਆ ਰੱਖੀ ਗਈ ਆ। ਮੇਰਾ ਮਨ ਕੀਤਾ ਕਿ ਮੈਂ ਵੀ ਇਸ ਪ੍ਰੀਖਿਆ ਦੇ ਵਿੱਚ ਹਿੱਸਾ ਲਵਾਂ। ਮੈਂ ਪਿੰਡ ਟਿੱਬੇ ਤੋਂ ਆਪਣੇ ਰਿਸ਼ਤੇਦਾਰ ਜੀ ਕੋਲ ਸੋਹਾਲੀ ਵਿਖੇ ਪਹੁੰਚ ਕੇ ਇੱਥੇ ਅੱਜ ਇਸ ਪ੍ਰੀਖਿਆ GHG ਅਕੈਡਮੀ ਦੇ ਵਿੱਚ ਅੱਜ ਪ੍ਰੀਖਿਆ ਦੇ ਵਿੱਚ ਹਿੱਸਾ ਲਿਆ, ਤਾਂ ਜੋ ਮੈਨੂੰ ਇਸ ਪ੍ਰੀਖਿਆ ਦੇ ਵਿੱਚ ਬਹੁਤ ਹੀ ਵਧੀਆ ਲੱਗਿਆ, ਤਾਂ ਕਿ ਕੇਵਲ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵਿਚਾਰ, ਗੁਰਬਾਣੀ ਦੇ ਨਾਲ ਜੋੜਿਆ ਹੀ ਨਹੀਂ, ਸਗੋਂ ਗੁਰਬਾਣੀ ਦੇ ਬਾਰੇ ਵੀ ਗਿਆਨ ਹੁੰਦਾ ਹੈ। ਇਸ ਪ੍ਰੀਖਿਆ ਦੇ ਵਿੱਚ ਅਸੀਂ ਬਹੁਤ ਹੀ ਕੁਝ ਸਿੱਖ ਸਕਦੇ ਹਾਂ। ਮੈਂ ਹਰਮਨ ਕੌਰ ਅੱਜ ਤੁਹਾਨੂੰ ਇਹੀ ਦਾਅਵਾ ਕਰੂੰਗੀ ਕਿ ਹੋ ਸਕੇ ਤੁਸੀਂ ਵੀ GHG ਅਕੈਡਮੀ ਦੇ ਵਿੱਚ ਹਿੱਸਾ ਲੈਣਾ ਚਾਹੋ ਤਾਂ ਜ਼ਰੂਰ ਲਵੋ, ਕਿਉਂਕਿ ਸਾਨੂੰ ਗੁਰਬਾਣੀ ਦੇ ਵਿੱਚ ਵਿਚਾਰ ਹੀ ਨਹੀਂ, ਸਗੋਂ ਅਸੀਂ ਗੁਰਬਾਣੀ ਦੀ ਲੈਅ ਵਿੱਚ ਵੀ ਜੁੜਦੇ ਹਾਂ। ਧੰਨਵਾਦ।
ਪਹਿਲੇ ਗਰੁੱਪ ਦਾ ਰਿਜ਼ਲਟ ਹੈ ਜੀ। ਪਹਿਲੇ ਨੰਬਰ ਤੇ ਬੱਚਾ ਵਾ ਹਰਸਿਮਰਤ ਕੌਰ, ਫਾਦਰ ਨੇਮ ਧਰਮਿੰਦਰ ਸਿੰਘ ਜੀ। ਹਰਸਿਮਰਤ ਕੌਰ, ਫਾਦਰ ਨੇਮ ਧਰਮਿੰਦਰ ਸਿੰਘ ਜੀ। ਇਹ ਬੱਚੀ ਪਹਿਲੀ ਪੋਜੀਸ਼ਨ ਤੇ ਹੈ ਜੀ। ਪਿੰਡ ਦੱਦਾਪੁਰ ਤੋਂ ਆਏ ਬੱਚੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਦੂਜੇ ਨੰਬਰ ਤੇ ਜੋ ਬੱਚਾ ਵਾ ਹਰਦੀਪ ਸਿੰਘ ਜੀ, ਫਾਦਰ ਨੇਮ ਨਾਜਰ ਸਿੰਘ। ਹਰਦੀਪ ਸਿੰਘ, ਇਹ ਬੱਚਾ ਦੂਜੀ ਪੋਜੀਸ਼ਨ ਤੇ ਆ। ਹਰਦੀਪ ਸਿੰਘ ਜੀ ਬੱਚਾ। ਹਾਂਜੀ, ਹਰਦੀਪ ਸਿੰਘ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਤੀਜੇ ਨੰਬਰ ਤੇ ਜੋ ਬੱਚਾ ਵਾ ਕਰਨਵੀਰ ਸਿੰਘ, ਫਾਦਰ ਨੇਮ ਧਰਮਿੰਦਰ ਸਿੰਘ, ਦੁੱਦਾਪੁਰ ਤੋਂ। ਇਹ ਬੱਚਾ ਤੀਜੇ ਨੰਬਰ ਤੇ ਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਚੌਥੇ ਨੰਬਰ ਤੇ ਜੋ ਬੱਚੀ ਆ ਗੁਰਨੂਰ ਕੌਰ, ਫਾਦਰ ਨੇਮ ਗੁਰਮੀਤ ਸਿੰਘ, ਦੁੱਦਾਪੁਰ ਤੋਂ। ਇਹ ਬੱਚੀ ਚੌਥੇ ਨੰਬਰ ਤੇ ਬੱਚੀ ਆ ਗੁਰਨੂਰ ਕੌਰ, ਪੁੱਤਰੀ ਗੁਰਮੀਤ ਸਿੰਘ। ਬੋਲੇ ਸੋ ਨਿਹਾਲ। ਪੰਜਵੇਂ ਨੰਬਰ ਤੇ ਜੋ ਬੱਚਾ ਵਾ ਕਰਨਪ੍ਰੀਤ ਸਿੰਘ, ਫਾਦਰ ਨੇਮ ਲਖਵੀਰ ਸਿੰਘ, ਪਿੰਡ ਮੂਮ ਕਲਾਂ ਤੋਂ। ਇਹ ਬੱਚਾ ਪੰਜਵੀਂ ਪੋਜੀਸ਼ਨ ਤੇ ਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਛੇਵੇਂ ਨੰਬਰ ਤੇ ਜੋ ਬੱਚਾ ਵਾ Parvinder Singh, father name Harvir Singh. Parvinder Singh, father name Harvir Singh, Nihaluwal ਤੋਂ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਗੁਰਦੁਆਰਾ ਦੇ ਪ੍ਰਧਾਨ ਸਾਹਿਬ
ਸਤਿ ਸ੍ਰੀ ਅਕਾਲ। ਆਜੋ ਜੀ।
ਸਾਡੀ ਅਕੈਡਮੀ ਦੇ ਮੈਨੇਜਰ ਸਿੰਘ ਜੀ ਸਰੂਪ ਦੀ ਬਖਸ਼ਿਸ਼ ਕਰਨਗੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਇਹ ਜਿਹੜਾ ਸਮਾਂ ਗੁਰੂ ਪਿਆਰਿਓ ਇਹ ਸਾਨੂੰ ਬਖਸ਼ਿਸ਼ ਕੀਤਾ ਹੈ। ਅਤੀ ਧੰਨਵਾਦੀ ਹਾਂ ਸਾਡੇ ਗੁਰਦੁਆਰਾ ਕਲਗੀਧਰ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਗ੍ਰੰਥੀ ਸਾਹਿਬਾਨ ਭਾਈ ਸਾਹਿਬ ਭਾਈ ਜਗਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਅਤੇ ਖਾਸ ਕਰਕੇ ਧੰਨਵਾਦੀ ਹਾਂ GHG ਅਕੈਡਮੀ ਜਗਰਾਉਂ ਖੰਡੂਰ ਵੱਲੋਂ ਜੋ ਇਹ ਬੱਚਿਆਂ ਦਾ ਉਪਰਾਲਾ ਕੀਤਾ ਗਿਆ ਹੈ। ਗੁਰੂ ਪਿਆਰਿਓ, ਗੁਰਮਤਿ ਮੁਕਾਬਲੇ ਕਰਵਾਏ ਗਏ ਹਨ। ਇਹਨਾਂ ਦੇ ਵਿੱਚ ਜ਼ਿਆਦਾ ਕੁਝ ਅੱਖਰ ਉਹ ਮਿਲਦੇ ਨਹੀਂ ਕਿ ਕਿਸ ਤਰ੍ਹਾਂ ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਜੋ ਡਾਇਰੈਕਟਰ ਹਨ ਸਰਦਾਰ ਬਲਜੀਤ ਸਿੰਘ ਜੀ ਮੱਲੀ ਅਤੇ ਸਰਦਾਰ ਗੁਰਮੇਲ ਸਿੰਘ ਜੀ ਮੱਲੀ, ਮੱਲੀ ਭਰਾਵਾਂ ਵੱਲੋਂ ਜੋ ਇਹ ਉਪਰਾਲਾ ਕਰਦੇ ਹਨ, ਕਿਉਂਕਿ ਮੈਨੂੰ ਕਾਫੀ ਦੇਰ ਤੋਂ ਇਹ ਸੁਣਨ ਦੇ ਵਿੱਚ ਆਉਂਦਾ ਹੈ ਕਿ ਇਹ ਨਗਰ ਨਗਰ ਦੇ ਵਿੱਚ ਜਾ ਕੇ ਜਿਹੜੇ ਕੰਮ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਰਨੇ ਚਾਹੀਦੇ ਨੇ, ਜਿਹੜੇ ਕੰਮ ਸਾਡੇ ਹਰ ਇੱਕ ਨਗਰ ਦੀ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਨੂੰ ਕਰਨੇ ਚਾਹੀਦੇ ਨੇ, ਗ੍ਰੰਥੀ ਸਿੰਘਾਂ ਨੂੰ ਕਰਨੇ ਚਾਹੀਦੇ ਨੇ, ਸਾਡੇ ਪ੍ਰਚਾਰਕਾਂ ਨੂੰ ਕਰਨੇ ਚਾਹੀਦੇ ਨੇ। ਮੈਂ ਧੰਨਵਾਦ ਹਾਂ ਕਿ ਇਹ ਦੋਵੇਂ ਮੱਲੀ ਭਰਾ ਜਿਹੜੇ ਨੇ ਉਹ ਸਾਡੇ ਲਈ ਇਹ ਕਾਰਜ ਕਰ ਰਹੇ ਨੇ ਕਿ ਸਾਡੇ ਨਗਰਾਂ ਦੇ ਵਿੱਚ ਆ ਕੇ ਜਿਹੜੇ ਬੱਚੇ ਗੁਰੂ ਪਿਆਰਿਓ, ਕਿਉਂਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਨਾ ਬੱਚਿਆਂ ਨੂੰ ਪੰਜਾਬੀ ਤੋਂ ਬਹੁਤ ਦੂਰ ਕੀਤਾ ਜਾ ਰਿਹਾ, ਬੱਚਿਆਂ ਨੂੰ ਊੜਾ ਐੜਾ ਤੱਕ ਨਹੀਂ ਆਉਂਦਾ। ਇਹ ਜਿਹੜੀ ਪਨੀਰੀ ਹੈ ਇਸ ਨੂੰ ਸਾਂਭਣ ਦੀ ਲੋੜ ਹੈ ਤੇ ਇਹ ਉਪਰਾਲਾ ਜਿਹੜਾ ਨਾ ਗੁਰੂ ਪਿਆਰਿਓ, ਕਿਉਂਕਿ ਮੇਰਾ ਇੱਕ ਮੁਸਲਮਾਨ ਦੋਸਤ ਹੈ, ਉਹਦੇ ਕਹਿਣ ਮੁਤਾਬਕ ਕਹਿੰਦੇ ਜੇ ਉਹ ਆਪਣੇ ਇਸਲਾਮ ਧਰਮ ਦੇ ਵਿੱਚ ਕਿਸੇ ਇੱਕ ਨੂੰ ਪਰਪੱਕ ਕਰ ਦੇਣ ਨਾ ਤੇ ਕਹਿੰਦੇ ਉਹਨਾਂ ਨੂੰ ਜੰਨਤ ਨਸੀਬ ਹੁੰਦੀ ਏ। ਆਪਣੇ ਇਸਲਾਮ ਧਰਮ ਦੇ ਵਿੱਚ, ਮੁਸਲਮਾਨ ਧਰਮ ਦੇ ਵਿੱਚ ਕਹਿੰਦੇ ਜੇ ਅਸੀਂ ਕਿਸੇ ਇੱਕ ਨੂੰ ਪੱਕਾ ਕਰ ਦਈਏ ਤੇ ਕਹਿੰਦੇ ਸਾਨੂੰ ਜੰਨਤ ਨਸੀਬ ਹੁੰਦੀ ਏ। ਮੈਂ ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਸੀਂ ਖੜ੍ਹੇ ਹਾਂ। ਜੋ ਉਪਰਾਲਾ ਇਹ GHG ਅਕੈਡਮੀ ਜਗਰਾਉਂ ਖੰਡੂਰ ਵੱਲੋਂ ਕੀਤਾ ਗਿਆ ਹੈ, ਗੁਰੂ ਪਾਤਸ਼ਾਹ ਆਪ ਜੀ ਦੀ ਹਰ ਇੱਕ ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਣ, ਸਫਲਾ ਕਰਨ। ਗੁਰੂ ਪਿਆਰਿਓ, ਬੜਾ ਵੱਡਾ ਉਪਰਾਲਾ ਹੈ ਇਹ ਛੋਟੇ ਬੱਚਿਆਂ ਨੂੰ ਗੁਰਮਤ ਦੇ ਨਾਲ ਜੋੜਨਾ, ਗੁਰਬਾਣੀ ਦੇ ਧਾਰਨੀ ਬਣਾਉਣਾ, ਕਿਉਂਕਿ ਗੁਰਬਾਣੀ ਦੇ ਨਾਲ ਜੋੜਿਆ ਆਉਣ ਵਾਲਾ ਜਿਹੜਾ ਸਾਡਾ ਸਮਾਂ ਹੈ, ਸਾਡੇ ਬੱਚੇ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਜੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਪਤਿਤ ਨਾ ਹੋਣ, ਤੇ ਸਾਨੂੰ ਇਹੋ ਜਿਹੀ ਅਕੈਡਮੀ ਦਾ ਤੇ ਸਰਦਾਰ ਜੋ ਗੁਰਮੇਲ ਸਿੰਘ ਮੱਲੀ ਅਤੇ ਸਰਦਾਰ ਬਲਜੀਤ ਸਿੰਘ ਮੱਲੀ ਭਰਾ ਹਨ, ਇਹਨਾਂ ਦਾ ਨਾਲ ਨਾਲ ਸ਼ੁਕਰਾਨਾ ਧੰਨਵਾਦ ਵੀ ਕਰਨਾ ਹੈ ਤੇ ਨਾਲ ਨਾਲ ਇਹਨਾਂ ਨੂੰ ਇਹ ਵੀ ਬੇਨਤੀ ਕਰਨੀ ਹੈ ਕਿ ਆਪ ਇਸੇ ਹੀ ਤਰ੍ਹਾਂ ਜੋ ਉਪਰਾਲਾ ਕਰਦੇ ਹੋ ਸਾਰੇ ਨਗਰਾਂ ਦੇ ਵਿੱਚ, ਤੇ ਇਸੇ ਹੀ ਤਰ੍ਹਾਂ ਚੱਲ ਕੇ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜ ਸਕਦੇ ਹਾਂ, ਗੁਰਬਾਣੀ ਦੇ ਨਾਲ ਜੋੜ ਸਕਦੇ ਹਾਂ। ਅਕੈਡਮੀ ਦੇ ਵਿੱਚ ਜਿਸ ਤਰ੍ਹਾਂ ਦੱਸਣ ਮੁਤਾਬਕ ਕਿ ਜਿਹੜੇ ਬੱਚਿਆਂ ਦੇ ਮੈਟ੍ਰਿਕ ਦੇ ਵਿੱਚੋਂ, 10ਵੀਂ ਦੇ ਵਿੱਚੋਂ 90% ਨੰਬਰ ਆਉਂਦੇ ਹਨ, ਉਹਨਾਂ ਦੀ ਪੜ੍ਹਾਈ +1 +2 ਦੀ ਵੀ ਫ੍ਰੀ ਕਰਵਾਈ ਜਾਂਦੀ ਹੈ। ਗੱਤਕਾ ਕਲਾਸਾਂ ਲਗਾਈਆਂ ਜਾਂਦੀਆਂ ਹਨ। ਅਰਦਾਸ ਦੇ ਨਾਲ ਸਵੇਰ ਦੀ ਜੋ ਅਕੈਡਮੀ ਦੀ ਆਰੰਭਤਾ ਹੁੰਦੀ ਹੈ ਅਤੇ ਨਾਲ ਹੀ ਸਾਰੇ ਜੋ ਗੁਰਮਤਿ ਮੁਕਾਬਲੇ ਹਨ, ਉਹ ਵੀ ਬੱਚਿਆਂ ਦੀਆਂ ਕਲਾਸਾਂ ਲਾਈਆਂ ਜਾਂਦੀਆਂ ਹਨ। ਬਹੁਤ ਬਹੁਤ ਸਾਡੇ ਨਗਰ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਭਾਈ ਕਰਮਪ੍ਰੀਤ ਸਿੰਘ ਜੀ ਅਤੇ ਗੁਰੂ ਘਰ ਦੇ ਦਾਸ ਭਾਈ ਜਗਪ੍ਰੀਤ ਸਿੰਘ ਜੀ ਅਤੇ ਸਮੂਹ ਨਗਰ ਨਿਵਾਸੀ ਪਿੰਡ ਜਲਾਲਦੀਵਾਲ ਰਾਏਕੋਟ ਲੁਧਿਆਣਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹਨਾਂ ਵੀਰਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ। ਅਸੀਂ ਰਿਣੀ ਹਾਂ ਕਿ ਸਾਡੇ ਬੱਚਿਆਂ ਨੂੰ, ਜਿਹੜੇ ਬੱਚੇ ਅੱਜ ਤੋਂ ਸ਼ੁਰੂ ਕਰਨਗੇ ਨਾ ਗੁਰੂ ਪਿਆਰਿਓ, ਇਹ ਆਉਣ ਵਾਲਾ ਸਾਡਾ ਭਵਿੱਖ ਤੈਅ ਕਰਨਗੇ, ਸਾਡੇ ਨਗਰ ਦਾ ਭਵਿੱਖ ਤੈਅ ਕਰਨਗੇ। ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਬਹੁਤ ਬਹੁਤ ਇਹਨਾਂ ਸੇਵਾਦਾਰਾਂ ਦਾ, ਮਾਤਾਵਾਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ, ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਵੀ, ਜਿਨ੍ਹਾਂ ਨੇ ਭਾਈ ਸਾਹਿਬ ਭਾਈ ਜਗਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਇਹ ਕਹਿ ਲਓ ਕਿ ਇੱਕ ਸੁਪਨਾ ਸੀ, ਕਹਿੰਦੇ ਬਾਬਾ ਜੀ ਮੇਰਾ ਸੁਪਨਾ ਹੈ ਇਸੇ ਤਰ੍ਹਾਂ ਮੈਂ ਬੱਚਿਆਂ ਨੂੰ, ਕਿਉਂਕਿ ਜਿਹੜੇ ਜਿਸ ਦਿਨ ਦੇ ਸਾਡੇ ਨਗਰ ਦੇ ਵਿੱਚ ਇਹ ਆਏ ਨੇ, ਇਹਨਾਂ ਵੱਲੋਂ ਬਹੁਤ ਗੁਰੂ ਘਰ ਦੇ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਪ੍ਰੇਰਿਆ ਜਾ ਰਿਹਾ ਹੈ। ਬਹੁਤ ਬੱਚੇ ਜਿਹੜੇ ਨੇ ਉਹ ਗੁਰੂ ਘਰ ਵਿਖੇ ਆਉਣਾ ਸ਼ੁਰੂ ਹੋਏ ਨੇ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ ਵੀ ਤੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ।
ਮੇਰੀ ਸਿੱਖੀ ਮੇਰੀ ਪਹਿਚਾਣ ਮੁਕਾਬਲਿਆਂ ਤਹਿਤ ਇਸ ਸਾਲ 1 ਲੱਖ ਰੁਪਏ ਦੇ ਕੈਸ਼ ਇਨਾਮ ਦਿੱਤੇ ਜਾ ਰਹੇ ਹਨ, ਜਿਹੜੇ ਕਿ GHG ਅਕੈਡਮੀ ਅਤੇ ਮੱਲੀ ਬ੍ਰਦਰਜ਼ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਵਿੱਚ ਭਾਗ ਲੈਣ ਲਈ ਭੇਜਣਾ ਚਾਹੁੰਦੇ ਹੋ ਤਾਂ GHG ਅਕੈਡਮੀ ਖੰਡੂਰ ਤੱਕ ਪਹੁੰਚ ਕਰ ਸਕਦੇ ਹੋ ਅਤੇ ਸਕਰੀਨ ਉੱਪਰ ਚੱਲ ਰਹੇ ਨੰਬਰਾਂ ਉੱਪਰ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।